ਤੁਸੀਂ ਇਹ ਬਣਾਉ ਤੁਸੀਂ ਐ ਸਾਈਡ ਤੇ ਬੈਠੋ ਦੇ ਦੇ ਜੀ ਅੱਗੇ ਲੈ ਜੋ ਲੈ ਜੋ ਸੋ ਪੋਟਾ ਲਾ ਬਹੁਤ ਬੜੇ ਪਾੜ ਤੱਕ ਆਉਂਦੇ ਆ ਇਹ ਪਟਾ ਆਉਂਦਾ ਹੈ ਆਹ ਬੜਾ ਕੀ ਪੈਜੀ ਘੱਟ ਆਉਂਦਾ ਉਹ ਬੜਾ ਜਿਹਾ ਸਿੱਕਾ ਕਰਮਾ ਆਈ ਆਗੇ ਬੜੇ ਨੂੰ ਸੋਤਨਾ ਦਾ ਬਲਾ ਠੀਕੇ ਤੋਂ ਬੜੀ ਆਣਾ ਠੀਕੇ ਤੋਂ ਬੜੀ ਆਣਾ ਬਸ ਇੱਕ ਇੱਕ ਬੜੀ ਠੀਕੇ ਨਾ

ਬਾਬਾ ਲੈ ਜਾ ਲੈ ਲੈ ਲੱਟ ਲੱਟ ਬਾਬਾ ਦਾਲਾ ਇਧਰ ਨਿਕਲ ਬੰਦੇ ਲੈ ਟ ਲੈਣ ਚ ਹੋਣ ਦੇ ਰੇਨ ਚ ਆਪਾਂ ਅਫਾ ਲੇ ਕੇ ਕੀ ਲੱਗੇਗੀ ਲੱਗੇਗੀ ਉਹ ਯਾਰ ਕਿਉਂ ਕਰਦੇ ਜਵੇਂ ਫਿਰ ਬੀਬੀ ਨੇ ਆਣਾ ਨਹੀਂ ਆ ਓਏ ੱਟੇ ਦਾ ਮਾਰੋ ਲੈਣ ਚ ਵੈਸੇ ਤੇ ਜਿਹੜੀ ਇਹ ਦਰਦਨਾਕ ਸੰਕਟ ਆਇਆ ਇਹ ਬਹੁਤ ਹੀ ਸਾਡੇ ਵਾਸਤੇ ਤਕਲੀਫ ਦੇ ਰਿਹਾ ਔਰ ਜਦੋਂ ਮੈਂ ਰਸਤੇ 'ਚ ਆਈ ਸੀ ਬੜਾ ਮਨ ਨੂੰ ਮਸਰੂਰ ਹੋਇਆ ਇਹ ਬੇਟੀਆਂ ਇਹ ਸਾਡੀ ਟੀਮ ਜਿਹੜੀ ਐਨ ਜੀਓਜ਼ ਦੀ ਘੁੰਮ ਰਹੀ ਹੈ ਸਾਰੇ ਪਾਸੇ ਸਰਵੇ ਕਰ ਰਹੀ ਹੈ ਕਿੱਥੇ ਕਿਹਦੀ ਲੋੜ ਹੈ ਕਿੱਥੇ ਕੀ ਕਰਨਾ ਹੈ ਇਹ ਕਹਿ ਰਹੇ ਸੀ ਕਿ ਇਹ ਮਹੀਨੇ ਦੇ ਇਸ ਤੱਕ ਸਰਕਲ ਤੇ ਬੈਠੇ ਹੋਏ ਆ ਮੈਂ ਕਿਹਾ ਬਿਲਕੁਲ ਕਿੰਨੀ ਔਖੀ ਜ਼ਿੰਦਗੀ ਹੈ ਕਿਦਾਂ ਡੰਗ ਲੈ ਕੇ ਬੈਠੇ ਆ ਇਹ ਸਾਰੀ ਪਰੇਸ਼ਾਨੀ ਪਰ ਦੇਖੋ ਇੱਕ ਸਾਡੀ ਇੱਕ ਮਨ ਦੀ ਬੜੀ ਤਸੱਲੀ ਹੈ ਕਿ ਪੰਜਾਬੀਆਂ ਨੇ ਕਿੰਨੀ ਮਰਜ਼ੀ ਭੀੜ ਬਣੀ ਹੈ ਬੜੇ ਹੁਸਲੇ ਨਾਲ ਚੱਲਦੇ ਔਰ ਹਮੇਸ਼ਾ ਇੱਕ ਦੂਜੇ ਨਾਲ ਰੱਖ ਕੇ ਜਾਂ ਇੱਕ ਦੂਜੇ ਤੁਖਾ ਸੁਖਾ ਜਿਹਾ ਲੋਕ ਜਿਹਾ ਤੇ ਇਹਨਾਂ ਨੇ ਹਮੇਸ਼ਾ ਤਕਰੇ ਹੋ ਕੇ ਆਪਣੇ ਆਪ ਨੂੰ ਬਚਾਇਆ ਇੱਥੇ ਵੀ ਜੇ ਆਏ ਹੈ ਹੜ ਆਏ ਹੈ ਤੇ ਕਿਸੇ ਨੇ ਇੱਕ ਦੂਜੇ ਦੇ ਨਾਲ ਕੋਈ ਐਸਾ ਵਿਤਕਰਾ ਨਹੀਂ ਕੀਤਾ ਜੋ ਵੀ ਆ ਰਹੇ ਆ ਸਾਰੇ ਛੋਟੀਆਂ-ਮੁਟੀਆਂ ਸੇਵਾਵਾਂ ਮਾਂ ਲੈ ਕੇ ਸਭਨਾਂ ਨੂੰ ਬਰਾਬਰ ਵੰਡ ਕੇ ਤੇ ਉਹਦੀ ਸੇਵਾ ਕੀਤੀ ਜਾ ਰਹੀ ਹੈ ਮੈਂ ਧੰਨਵਾਦ ਕਰਦੀ ਹਾਂ ਕਿ ਸਾਡੀ ਲੀਡਰਸ ਐਂਡ ਲਿਸਨਰਸ ਇੱਕ ਐਨਜੀਓ ਜਿਹੜੀ ਕੋ 100 ਮੈਂਬਰੀ ਮੇਰੇ ਕਾ ਬਣੀ ਹੋਈ ਹੈ ਤੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੀ ਹੈ ਮੈਨੂੰ ਪਤਾ ਲੱਗਦਾ ਹੈ ਕਿ ਪਿੰਡਾਂ ਚ ਘਮਰੇ ਮੈਂ ਇਹਨਾਂ ਨੂੰ ਆਵਾਜ਼ ਦਿੱਤੀ ਕਿ ਬੇਟਾ ਤੁਸੀਂ ਸਾਡੇ ਵਾਲੇ ਪਾਸੇ ਵੀ ਆਓ ਥੋੜਾ ਜਿਹਾ ਦੇਖ ਜਾਓ ਕਿਉਂਕਿ ਹੋ ਸਕਦਾ ਹੈ ਹੋਰ ਵੀ ਕੋਈ ਗੱਲ ਤੁਸੀਂ ਕਰ ਸਕੋ ਤੇ ਕਰੋਗੇ ਜੀ ਕੱਲ੍ਹ ਕੇ ਸੀ ਤੇਲਾਂ ਦੇ ਵੀ ਪ੍ਰਬੰਧ ਕਰਨ ਲੱਗੇ ਆ ਕਿਸੇ ਤਰੀਕੇ ਨਾਲ ਡੀਜ਼ਲ ਦਾ ਵੀ ਪ੍ਰਬੰਧ ਕਰਨ ਲੱਗੇ ਜਿੰਨਾ ਵੀ ਕੁਝ ਹੋ ਸਕੇਗਾ ਮੈਂ ਕਿਹਾ ਚਲੋ ਜੋ ਅੱਜ ਤੁਹਾਡੇ ਕੋਲ ਤਿਲ ਫੁੱਲ ਹੈ ਉਹ ਤੁਸੀਂ ਦੇ ਜਿਓ ਪਾਸ ਤੁਸੀਂ ਦੇਖ ਜਿਓ ਜੇ ਲੋੜ ਪਈ ਤੇ ਤੁਹਾਨੂੰ ਅਸੀਂ ਆਵਾਜ਼ ਦੇ ਆਂਗੀ ਮੈਂ ਕਿਉਂਕਿ ਤੁਹਾਡੀ ਸੇਵਾਦਾਰ ਮੇਰਾ خیال ਹੈ ਕਿ ਤੁਸੀਂ ਤੇ ਅਜੇ ਸੋਚਦੇ ਹੋ ਅਸੀਂ ਪੂਰੀ ਟੀਮਾਂ ਬਣਾਤੀਆਂ ਹੋਈਆਂ ਇੱਥੋਂ ਲੈ ਕੇ ਖਾਸ ਕਰਕੇ ਮੰਡੀ ਕੋਲੇ ਤੋਂ ਲੈ ਕੇ ਸੰਗੋਝੇ ਤੱਕ ਉਹ ਸਾਰੀ ਕੀਮ ਬਣ ਗਈ ਹੈ ਕਿ ਕਿੰਨੇ ਕਿਸਾਨ ਹੈ ਉਹਨਾਂ ਦੀ ਕਿੰਨੀ ਕਣਕ ਜਿਹੜੀ ਬੀਜਣ ਵਾਲੀ ਹੈ ਕਿੰਨਾ ਉਹਨਾਂ ਦਾ ਨੁਕਸਾਨ ਹੋਇਆ ਹੈ ਕਿੰਨਾ ਟੀਲ ਪੈਣਾ ਅਸੀਂ ਸਾਰਾ ਅੰਦਾਜ਼ਾ ਲਾਈਏਗਾ ਭਾਵੇਂ ਜਿੰਨਾ ਵੀ ਖਰਚ ਹੋਏਗਾ ਅਸੀਂ ਉਹਦੇ ਉੱਤੇ ਕਰਾਂਗੇ ਕਿਉਂਕਿ ਅਸੀਂ ਇਹ ਨਹੀਂ ਕਿ ਬੋਲ ਕੇ ਚਲੇ ਜਾਣਾ ਮੇਰਾ ਸੁਭਾਅ ਹੀ ਹੈਗਾ ਮੈਂ ਕਹਦਾ ਮੈਂ 10 ਕਰੋੜ ਲਾ ਦੂੰ ਮੈਂ 20 ਕਰੋੜ ਉਹ ਨਹੀਂ ਮੈਂ ਕਰਾਂ ਪਰ ਕੀ ਮੈਂ ਝੂਠਾਂ ਕਿ ਕਿ ਆਪਣੇ ਭਰਾਵਾਂ ਨੂੰ ਜੇ ਮੁਸ਼ਕਲ ਆਈ ਹੈ ਮੈਂ ਉਹਨਾਂ 'ਚ ਹਾਜ਼ਰ ਹੈ ਔਰ ਇੱਕ ਇੱਕ ਪ੍ਰਭਾਵ ਦੇ ਵਿੱਚ ਅਸੀਂ ਜਾਵਾਂਗੇ ਮੈਂ ਆਪ ਹੀ ਜਾਵਾਂਗਾ ਉਹਨਾਂ ਘਰਾਂ 'ਚ ਵੀ ਜਾਵਾਂਗੇ ਜੇ ਬੱਚਿਆਂ ਦੀਆਂ ਕਿਤਾਬਾਂ ਖਰਾਬ ਹੋ ਗਈਆਂ ਜੇ ਬੱਚੇ ਬੈਠ ਖਰਾਬ ਹੋ ਗਏ ਜੇ ਬਿਸਤਰੇ ਖਰਾਬ ਹੋ ਗਏ ਜਾਂ ਕੋਈ ਗੱਦੇ ਖਰਾਬ ਹੋ ਗਏ ਜੇ ਕੋਈ ਲਜਾਈਆਂ ਤਲਾਈਆਂ ਦੀ ਲੋੜ ਹੋएगी ਸਿਆਲ ਆ ਰਿਹਾ ਜੇ ਕੋਈ ਇਦਾਂ ਨੁਕਸਾਨ ਹੋਏ ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਇੱਥੇ ਤੱਕ ਪਹੁੰਚਾਈ ਦੀ ਕਿਸੇ ਦਾ ਘਰ ਦੇਖ ਗਿਆ ਜਾਂ ਘੱਟ ਗਿਆ ਜਾਂ ਕਿਤੇ ਅਸੀਂ ਵੱਧ ਤੋਂ ਵੱਧ ਉਹਦੇ ਵਿੱਚ ਸ਼ਮੂਲੀਅਤ ਕਰਾਂਗੇ ਜਿੰਨੀ ਅਸੀਂ ਵਿੱਤ ਦੇ ਬਕਾਬਦ ਤੇ ਇਹ ਕਣਕ ਤੇ ਡੀਜ਼ਲ ਜਿਹੜਾ ਅਸੀਂ ਪ੍ਰਬੰਧ ਤਕਰੀਬਨ ਸ਼ੁਰੂ ਕਰ ਦਿੱਤਾ ਉਸੀ ਕਾਫੀ ਮੈਂ ਮਿੱਤਰਾ ਬਲਾਬਲਾ ਕਰ ਰਹੀ ਹੈ ਔਰ ਸਾਰੇ ਨੂੰ ਕਿਹਾ ਕਿ ਆਪਣੇ ਆਪਣੇ ਲੱਜਦਾ ਤੁਸੀਂ ਉਹ ਸੁਕੇ ਮੰਡ ਵਾਲੇ ਤੁਸੀਂ ਆਪਣੇ ਬੰਦਿਆਂ ਦਾ ਦੇਖਣਾ ਇੱਥੇ ਕਿੰਨੇ ਲੋਕ ਨੇ ਜਿਹੜੇ ਕਿੜੇ ਫੈਕਟਡ ਹੈ ਉਹਨਾਂ ਨੂੰ ਕਿੰਨੀ ਲੋੜ ਹੈ ਤੁਹਾਡੀ ਨਕੀਮ ਆਏਗੀ ਸਰਵੇ ਕਰਾ ਕੇ ਤੁਸੀਂ ਦੱਸਦੇ ਨਾ ਆ ਬੰਦਾ ਜੀ ਸਹੀ ਹੈ ਕਈ ਐਸੀ ਹੁੰਦੇ ਆ ਵੀ ਚਲੋ ਥੋੜੀ ਮੋਤੀ ਖੇਤ ਹੁੰਦੇ ਬਾਹਰ ਰਹਿੰਦੇ ਜਿਹੜੇ ਵਿੱਚ ਹੀ ਸਾਰਾ ਕੁਝ ਉਜੜ ਗਿਆ ਬਹੁਤ ਆ ਇੰਪੋਰਟੈਂਸ ਪੰਧ ਕਹਿਣੀ ਚਾਹੀਦੀ ਸੋ ਮੈਂ ਤੁਹਾਡੇ ਤੁਹਾਡੀ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਵਿਸ਼ਵਾਸ ਦਿਵਾਉਣੀ ਹੈ ਕਿ ਅੱਜ ਤੱਕ ਜੋ ਵੀ ਮੈਂ ਆਪਣੀ ਜ਼ੁਬਾਨ ਚੋਂ ਕਿਹਾ ਮੈਂ ਕਰਨ ਦੀ ਕੋਸ਼ਿਸ਼ ਕੀਤੀ ਹੈ ਹੁਣ ਵੀ ਇਹ ਤੁਹਾਡੇ ਨਾਲ ਅਸੀਂ ਇਸ ਦੁੱਖ ਦੀ ਘੜੀ ਵਿੱਚ ਸ਼ਰੀਕ ਹੈ ਇਹ ਤੁਹਾਡਾ ਦੁੱਖ ਨਹੀਂ ਸਾਡਾ ਵੀ ਹੈ ਕਿ ਪ੍ਰਮਾਤਮਾ ਦੀ ਕੀਤੀ ਹੋਈ ਬੇਰੋਹੀ ਹੈ ਪ੍ਰਮਾਤਮਾ ਕਰੇ ਕਿ ਅਸੀਂ ਸਾਰੇ ਸੁਖੀ ਬਸੀਏ ਘਰਾਂ ਚ ਜਾਣ ਜਦੋਂ ਹੁਣ ਬੀਬੀਆਂ ਨੂੰ ਆਫ ਰੱਖਿਆ ਦੁੱਖ ਵੀ ਲੱਗਦਾ ਤੇ ਆ ਜਾਣ ਿੱਕੇ ਿੱਕੇ ਬੱਚੇ ਲੈ ਕੇ ਖੜੀਆਂ ਬੈਠੀਆਂ ਆਈਆਂ ਨੇ ਕਿੰਨੀ ਗਰਮੀ ਹੈ ਪਰ ਹੁਣ ਵਾਹੀ ਕੋਈ ਕਿਰਪਾ ਕਰੇ ਕਿ ਛੇਤੀ ਸੁੱਖ ਸ਼ਾਂਤੀ ਹੋਵੇ ਜਿਹੜੇ ਆਪਣੇ ਘਰਾਂ ਚ ਜਾਣ ਮੇਰੇ ਖਾਸ ਕਰਕੇ ਪੁੱਕਿਆਂ ਦੇ ਸਾਰੇ ਜਿਹੜੀ ਤੁਸੀਂ ਟੀਮ ਬਣੀ ਹੋ ਸਾਰੀ ਲਗਾਤਾਰ ਲੱਗੇ ਹੋ ਤੁਸੀਂ ਬਹੁਤ ਸਹਿਯੋਗ ਦਿੱਤਾ ਸਾਡੇ ਸਾਰੇ ਲਗਾਤਾਰ ਲੱਗੇ ਹੋ ਪਾਣੀ ਕੋਈ ਵੀ ਕਿਸੇ ਕਿਸਮ ਦਾ ਇੱਥੇ ਕੋਈ ਪਤਾ ਹੀ ਨਹੀਂ ਕਿਸੇ ਨੂੰ ਐ ਐਨ ਜੀਓ ਵੀ ਜਿਹੜੀ ਹੈ ਜੀ ਇਹਨਾਂ ਚ ਵੀ ਕੋਈ ਪਤਾ ਨਹੀਂ ਕਿਹੜਾ ਕਿਹੜੀ ਪਾਰਟੀ ਦਾ ਕਿਹੜਾ ਇਹ ਕਹਿੰਦੇ ਸਾਡੇ ਵੀ ਸਾਰੇ ਵੱਖਰੇ ਵੱਖਰੇ ਆ ਅਸੀਂ ਸਭ ਵੱਖਰੇ ਵੱਖਰੇ ਆਂ ਔਰ ਕਦੀ ਨਹੀਂ ਕਿਹਾ ਵੀ ਅਸੀਂ ਆ ਕਰ ਰਹੇ ਆ ਨਹੀਂ ਕਰ ਰਹੇ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ ਸਾਨੂੰ ਜਿਹਨੇ ਆਵਾਜ਼ ਮਾਰੀ ਐ ਅਸੀਂ ਉੱਥੇ ਚਲੇ ਜਾਂਦੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਤੁਹਾਡਾ ਖਾਸ ਕਰਕੇ ਇੱਕ ਰਿਤੂ ਗੁਲਸ਼ਨ ਜੀ ਬਾਕੀ ਸਾਰੇ ਪੈਨਾ ਦਾ ਵੀਰਾਂ ਦਾ ਇਹ ਤੁਸੀਂ ਇੱਥੇ ਆਏ ਹੋ ਹਿੰਮਤ ਕੀਤੀ ਹੈ ਅਰ ਜੀ ਆਏ ਵਾਹਿਗੁਰੂ ਕਰੇ ਇਹ ਸਾਡੇ ਜਿੰਨਾ ਕੁ ਤੁਹਾਡੇ ਕੋਲ ਸਮਾਨ ਹੈ ਤੁਸੀਂ ਡਿਸਟ੍ਰੀਬਿਊਟ ਕਰੋ ਜੋ ਇਹ ਜੈ ਜੈ ਚੀਜ਼ਾਂ ਚਾਹੀਦੀ ਹੋ ਤੁਸੀਂ ਦੇ ਕੇ ਆਪਣੀ ਸੇਵਾ ਕੋਈ ਕਰ ਸਕੋ ਬਹੁਤ ਧੰਨਵਾਦ ਜੀ ਤੇ ਤੁਹਾਡਾ ਵੀ ਜੇ ਤੁਸੀਂ ਮਾਨ ਦਿੰਦੇ ਹੋ ਵਾਹਿਗੁਰੂ ਜੀ ਦਾ ਖਾਸ ਸਲਾਮ ਅਲੈਕੁਮ ਅ ਸਲਾਮ ਪਰ ਜੀ ਹੋਰ ਵੀ